ਬੱਸ ਸਟੈਂਡ ਬਚਾਓ ਸ਼ੰਘਰਸ਼ ਕਮੇਟੀ ਦੇ ਕਦਮ ਜਿੱਤ ਵੱਲ ਵਧਦੇ ਦਿਖਾਈ ਦੇ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਠਿੰਡੇ ਦਾ ਬੱਸ ਸਟੈਂਡ ਬਾਹਰ ਲਿਜਾਣ ਦੀ ਯੋਜਨਾ ਬਣਾਈ ਗਈ ਸੀ, ਪਰ ਪਿੰਡਾਂ ਦੇ ਲੋਕਾਂ, ਸ਼ਹਿਰ ਵਾਸੀਆਂ, ਵਪਾਰੀ ਵਰਗ, ਦੁਕਾਨਦਾਰਾਂ, ਟਰਾਂਸਪੋਰਟਰਾਂ ਅਤੇ ਹੋਰ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਗਿਆ ਸੀ। ਬੱਸ ਸਟੈਂਡ ਬਚਾਓ ਸ਼ੰਘਰਸ਼ ਕਮੇਟੀ ਬਣਾ ਕੇ ਲਗਾਤਾਰ ਧਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦਾ ਅੱਜ 109ਵਾਂ ਦਿਨ ਸੀ।
ਬੱਸ ਸਟੈਂਡ ਬਚਾਓ ਸ਼ੰਘਰਸ਼ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਅੱਜ
ਇੱਕ ਪੱਤਰ ਜਨਤਕ ਕੀਤੇ ਗਏ, ਜਿਹੜੇ ਕਿ ਬਠਿੰਡਾ ਜ਼ਿਲ੍ਹੇ ਦੇ ਪੰਜ ਹਲਕਿਆਂ ਦੇ ਵਿਧਾਇਕਾਂ ਅਤੇ ਹਲਕਾ ਇਨਚਾਰਜ ਵੱਲੋਂ ਮੁੱਖ ਮੰਤਰੀ ਨੂੰ ਦਿੱਤੇ ਗਏ ਸਨ। ਉਹਨਾਂ ਕਿਹਾ ਕਿ ਵਿਧਾਇਕਾਂ ਅਤੇ ਹਲਕਾ ਇਨਚਾਰਜ ਵੱਲੋਂ ਮੰਗ ਕੀਤੀ ਗਈ ਹੈ ਕਿ ਨਵੇਂ ਬਣ ਰਹੇ ਬੱਸ ਸਟੈਂਡ ਦਾ ਜਨਤਾ, ਵਪਾਰੀਆਂ, ਟਰਾਂਸਪੋਰਟਰਾਂ ਅਤੇ ਸ਼ਹਿਰ ਵਾਸੀਆਂ ਵੱਲੋਂ ਭਰਵਾਂ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਕਾਰਨ ਇਸ ਹਲਕੇ ਤੋਂ ਪਾਰਟੀ ਦਾ ਸਿਆਸੀ ਨੁਕਸਾਨ ਹੋ ਸਕਦਾ ਹੈ। ਇਸ ਲਈ ਬੱਸ ਸਟੈਂਡ ਨੂੰ ਨਵਾਂ ਬਣਾਉਣ ਤੋਂ ਪਹਿਲਾਂ ਵਿਚਾਰ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਜੋ ਵਿਧਾਇਕਾਂ ਅਤੇ ਹਲਕਾ ਇੰਚਾਰਜ ਵੱਲੋਂ ਪੱਤਰ ਦਿੱਤੇ ਗਏ ਹਨ, ਇਹ ਸ਼ੰਘਰਸ਼ ਕਮੇਟੀ ਦੇ ਕਦਮ ਜਿੱਤ ਵੱਲ ਵਧਦੇ ਦਿਖਾਈ ਦੇ ਰਹੇ ਹਨ ਅਤੇ ਅਸੀਂ ਹਮੇਸ਼ਾ ਇਹ ਮੰਗ ਰੱਖੀ ਹੈ ਕਿ ਬੱਸ ਸਟੈਂਡ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ ਅਤੇ ਐਲੀਵੇਟਰ ਰੋਡ ਨਾਲ ਬਾਹਰਲੀਆਂ ਸੜਕਾਂ ਨੂੰ ਜੋੜਿਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ?
ਮੈਂ ਬਲਤੇਜ ਸਿੰਘ ਵਾਂਦਰ ਜੀ। ਇਹ ਮਾਮਲਾ ਅੱਜ ਇਹ ਹੈ ਵੀ ਅੱਜ 109ਵੇਂ ਦਿਨ ਜਿਹੜਾ ਸਾਨੂੰ ਇਹ ਚਿੱਠੀ ਜਿਹੜੀ ਕੁਝ ਦਿਨ ਪਹਿਲਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜਿਹੜੇ ਬਠਿੰਡਾ ਡਿਸਟ੍ਰਿਕਟ ਦੇ ਵੱਖ-ਵੱਖ ਹਲਕਿਆਂ ਜਿਵੇਂ ਤਲਵੰਡੀ ਸਾਬੋ, ਮੈਸਰਖਾਨਾ ਜਿਹੜਾ ਮੌੜ ਵਾਲੇ, ਰਾਮਪੁਰਾ, ਭੁੱਚੋ ਤੇ ਜਿਹੜੇ ਦਿਹਾਤੀ ਦੇ ਇੰਚਾਰਜ ਹੈ, ਉਹਨਾਂ ਪੰਜਾਂ ਵੱਲੋਂ ਜਿਹੜੇ ਆਪਣੇ ਤੌਰ ਤੇ ਇੱਕ ਚਿੱਠੀ CM ਸਾਹਿਬ ਨੂੰ ਦਿੱਤੀ ਗਈ ਹੈ ਵੀ ਜਿਹੜਾ ਬੱਸ ਸਟੈਂਡ ਨੂੰ ਮਲੋਟ ਰੋਡ ਤੇ ਲਿਜਾਣ ਦਾ ਵਿਰੋਧ ਕੀਤਾ ਗਿਆ ਹੈ। ਉਹ ਚਿੱਠੀ ਹੈ ਜਿਹੜੀ ਅਸੀਂ ਅੱਜ ਐਮਐਲਏ ਸਾਹਿਬ ਦੀ ਇਜਾਜ਼ਤ ਨਾਲ ਉਹਨੂੰ ਅਸੀਂ ਜਨਤਕ ਕਰਨ ਲੱਗੇ ਹਾਂ। ਚਿੱਠੀ ਸਾਡੇ ਕੋਲ ਪਹਿਲਾਂ ਆ ਗਈ ਸੀ, ਉਹਨਾਂ ਨੇ ਜਿਹੜੀ CM ਸਾਹਿਬ ਨੂੰ ਦਿੱਤੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਦਿੱਤੇ ਹੋਏ ਲੋਕਾਂ ਨੂੰ ਸੁਨੇਹੇ, ਗ੍ਰਾਮ ਪੰਚਾਇਤਾਂ ਨੂੰ, ਕਲੱਬ ਨੂੰ, ਕਿਸਾਨ ਯੂਨੀਅਨ ਨੂੰ, ਦੁਕਾਨਦਾਰਾਂ ਨੂੰ, ਵਪਾਰੀ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਜਿਨ੍ਹਾਂ ਨੇ ਆਪਣੇ ਆਪਣੇ ਐਮਐਲਏ ਸਾਹਿਬ ਨੂੰ ਇਸ ਮੁਸ਼ਕਲ ਬਾਰੇ ਦੱਸਿਆ ਵੀ ਜੇ ਇਹ ਬੱਸ ਸਟੈਂਡ ਮਲੋਟ ਰੋਡ ਤੇ ਚਲਿਆ ਜਾਂਦਾ ਹੈ, ਤਾਂ ਬਠਿੰਡੇ ਦੇ ਬਾਕੀ ਪੰਜੇ ਹਲਕੇ ਰਗੜੇ ਜਾਣਗੇ, ਇਹਨਾਂ ਦਾ ਜਿਹੜਾ ਵਿਰੋਧ ਹੈ ਲੋਕਾਂ ਨੂੰ ਝੱਲਣਾ ਪਊ ਪੰਜਾਂ ਹਲਕਿਆਂ 'ਚ ਹੀ। ਉਹਨਾਂ ਨੂੰ ਦੇਖਦੇ ਹੋਏ ਉਹਨਾਂ ਨੇ ਜਿਹੜਾ ਹੈ ਇਸ ਬੱਸ ਸਟੈਂਡ ਨੂੰ ਮਲੋਟ ਰੋਡ ਤੇ ਲਿਜਾਣ ਦੇ ਵਿਰੋਧ 'ਚ CM ਸਾਹਿਬ ਨੂੰ ਚਿੱਠੀ ਲਿਖੀ ਹੈ। ਅਸੀਂ ਉਹਨਾਂ ਦਾ ਫੇਰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਠਿੰਡਾ ਸ਼ਹਿਰੀ ਦੇ ਐਮਐਲਏ ਇਹਨਾਂ 'ਚ ਹੈਗੇ ਨੇ ਜੀ?
ਨਹੀਂ, ਬਠਿੰਡਾ ਸ਼ਹਿਰੀ ਦੇ ਐਮਐਲਏ ਦਾ ਦੇਖੋ, ਉਹਨਾਂ ਦਾ ਤਾਂ ਡ੍ਰੀਮ ਪ੍ਰੋਜੈਕਟ ਸੀਗਾ, ਉਹ ਤਾਂ ਬਾਹਰ ਲਿਜਾਣਾ ਚਾਹੁੰਦੇ ਸੀ, ਉਹਨਾਂ ਨੇ ਦਾ ਨਹੀਂ ਹੈਗਾ। ਬਾਕੀ ਪੰਜਾਂ ਐਮਐਲਏ, ਚਾਰ ਐਮਐਲਏ ਮੌਜੂਦਾ ਤੇ ਇੱਕ ਹਲਕਾ ਇੰਚਾਰਜ ਆ ਜਿਹੜੇ, ਉਹਨਾਂ ਵੱਲੋਂ ਲਿਖ ਕੇ ਦਿੱਤਾ ਗਿਆ ਹੈ।
ਲੱਗਦਾ ਵੀ ਇਹਨਾਂ ਦਾ ਜਿਹੜਾ ਉਹਨਾਂ ਨੇ ਸਮਰਥਨ ਦਿੱਤਾ, ਇਹਦੇ ਨਾਲ ਫਰਕ ਪਏਗਾ?
ਦੇਖੋ ਜੀ, ਜੇ ਹੁਣ CM ਸਾਹਿਬ ਇਹ ਕਹਿੰਦੇ ਆ ਵੀ ਅਸੀਂ ਤਾਂ ਜੇ ਜੋ ਲੋਕਾਂ ਦੇ ਹੱਕ 'ਚ ਫੈਸਲਾ ਕਰਨਾ, ਜੋ ਲੋਕ ਆਉਣਗੇ ਉਹ ਅਸੀਂ ਕਰਾਂਗੇ। 109 ਦਿਨ ਤੋਂ ਲੋਕ ਹੈ ਜਿਹੜੇ ਸ਼ਹਿਰ ਦੇ ਤੇ ਵਪਾਰੀ ਇੱਥੇ ਬੈਠੇ ਆ, ਮਜ਼ਦੂਰ ਬੈਠੇ ਆ, ਪਿੰਡਾਂ ਵਾਲੇ, ਕਿਸਾਨ ਯੂਨੀਅਨ ਵਾਲੇ ਬੈਠੇ ਆ, ਹੋਰ ਵੱਖ-ਵੱਖ ਜਥੇਬੰਦੀਆਂ ਬੈਠੀਆਂ, ਸਾਰੀਆਂ ਵਿਰੋਧ ਕਰ ਰਹੀਆਂ। ਕਿੰਨੇ ਪ੍ਰੋਗਰਾਮ ਹੈ, ਧਰਨੇ ਮੁਜ਼ਾਹਰੇ ਹੋਏ ਆ, ਇਹ ਸਾਰੇ ਲੋਕ ਵਿਰੋਧ ਕਰ ਰਹੇ ਆ। ਤੇ ਹੁਣ ਪੰਜ ਚੁਣੇ ਹੋਏ, ਚਾਰ ਚੁਣੇ ਹੋਏ ਤੇ ਇੱਕ ਉਹਨਾਂ ਦਾ ਹਲਕਾ ਇੰਚਾਰਜ, ਜਿਹੜੇ 80% ਤੋਂ ਉੱਪਰ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੇ ਆ, ਉਹਨਾਂ ਵੱਲੋਂ ਹੀ ਲਿਖ ਕੇ ਦੇ ਦਿੱਤਾ ਗਿਆ, ਤਾਂ ਫਿਰ ਮੇਰਾ ਖਿਆਲ ਲੋਕ ਰਾਏ ਦੀ ਅਜੇ ਤਾਂ ਕੋਈ ਕਸਰ ਨਹੀਂ ਰਹਿ ਗਈ। ਲੋਕ ਰਾਏ ਤਾਂ ਬਹੁਤ ਵੱਡੀ ਗਿਣਤੀ 'ਚ ਜਿਹੜੀ ਲੋਕ ਰਾਏ ਹੈ, ਇੱਕ ਛੇਵਾਂ ਹਿੱਸਾ ਹੀ ਰਹਿ ਗਿਆ। ਪੰਜ ਹਿੱਸੇ ਤਾਂ ਜਿਹੜੀ ਹੈ ਲੋਕ ਰਾਏ ਬੱਸ ਸਟੈਂਡ ਦੇ ਵਿਰੋਧ 'ਚ ਹੋ ਗਈ ਤੇ ਛੇਵੇਂ ਹਿੱਸੇ 'ਚੋਂ ਵੀ ਜਿਹੜੇ ਹੈ ਉਹਦੇ 'ਚੋਂ 80% ਲੋਕ ਛੇਵੇਂ ਹਿੱਸੇ 'ਚੋਂ ਵੀ ਜਿਹੜੇ ਇੱਥੇ ਰੋਜ਼ ਧਰਨੇ ਤੇ ਸ਼ਾਮਲ ਹੋ ਕੇ ਤੇ ਮੁਜ਼ਾਹਰਿਆਂ 'ਚ ਸ਼ਾਮਲ ਹੋ ਕੇ ਵਿਰੋਧ ਕਰਦੇ ਆ, ਮੇਰਾ ਖਿਆਲ ਉਹਦਾ 5% ਵੀ ਲੋਕ ਹੈ ਜਿਹੜੇ ਬੱਸ ਸਟੈਂਡ ਦੇ ਹੱਕ 'ਚ ਨਹੀਂ ਰਹਿ ਗਏ ਹੈਗੇ।
ਪ੍ਰਧਾਨ ਜੀ, ਇਹ ਤਾਂ ਨਹੀਂ ਲੱਗ ਰਿਹਾ 15 ਅਗਸਤ ਨੂੰ ਲੈ ਕੇ ਤੁਹਾਨੂੰ ਕਿਤੇ ਟੌਫੀਆਂ ਦਿੱਤੀਆਂ ਹੋਣ ਵੀ ਕਿਰਾ ਕਿਲੋ ਟਿਕਾ ਲਓ ਕੋਈ?
ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਨਹੀਂ। ਜ਼ਿੰਮੇਵਾਰ ਸ਼ਖਸੀਅਤ ਹੈ ਜਿਨ੍ਹਾਂ ਨੇ ਲਿਖ ਕੇ ਦਿੱਤਾ ਹੈ। ਨਾਲੇ ਇਹ ਲਿਖ ਕੇ ਵੀ ਪਹਿਲਾਂ ਇਹ ਦਿੱਤਾ ਹੋਇਆ, CM ਸਾਹਿਬ ਨੂੰ ਲਿਖ ਕੇ ਦਿੱਤਾ ਹੈ। ਜੇ ਉਹ ਇਹੋ ਜਿਹੀ ਕੋਈ ਚਿੱਠੀ ਲੋਲੀਪੌਪ ਦੇਣਾ ਹੁੰਦਾ ਤਾਂ ਉਹ ਸਾਨੂੰ ਲਿਖ ਕੇ ਦੇ ਦਿੰਦੇ ਵੀ ਅਸੀਂ ਤੁਹਾਡੀ ਹਮਾਇਤ ਕਰਦੇ ਹਾਂ, ਜਾਂ ਵੈਸੇ ਬਿਆਨ ਦੇ ਦਿੰਦੇ। ਇਹ ਸਾਨੂੰ ਨਹੀਂ ਲਿਖ ਕੇ ਦਿੱਤਾ ਉਹਨਾਂ ਨੇ, CM ਨੂੰ ਲਿਖ ਕੇ ਦਿੱਤਾ ਹੈ। CM ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਇਹ ਜਿਹੜਾ ਹੈ, ਇਹ ਬੱਸ ਸਟੈਂਡ ਮਲੋਟ ਰੋਡ ਤੇ ਨਹੀਂ ਜਾਣਾ ਚਾਹੀਦਾ।
ਕੋਈ 15 ਅਗਸਤ ਨੂੰ ਤੁਹਾਡੇ ਵੱਲੋਂ ਕੋਈ ਇਲੈਕਸ਼ਨ?
ਨਹੀਂ, ਦੇਖੋ, ਜਿਹੜਾ 15 ਅਗਸਤ ਵਾਲਾ ਉਹ ਤਾਂ ਹੁਣ ਇਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਵਿਚਾਰਾਂਗੇ ਵੀ ਅਸੀਂ ਬਿਨਾਂ ਬਿਨਾਂ ਗੱਲ ਤੋਂ ਤਾਂ ਪ੍ਰਸ਼ਾਸਨ ਦੇ ਢਿੱਡ 'ਚ ਉਹ ਕੋਈ ਢੁੱਡ ਮਾਰਨ ਵਾਲੇ ਨਹੀਂ ਹੈਗੇ। ਸਾਡਾ ਮਸਲਾ ਬੱਸ ਸਟੈਂਡ ਨੂੰ ਰੋਕਣਾ ਹੈ। ਇਹ ਚਿੱਠੀ ਵੀ ਆ ਗਈ ਹੈ। ਇਸ ਤੋਂ ਬਾਅਦ ਪ੍ਰਸ਼ਾਸਨ ਦਾ ਜਾਂ ਕੋਈ ਇਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਕੋਈ ਆ ਕੇ ਜੇ ਸਾਨੂੰ ਇਹ ਸਾਡੇ ਇੱਥੇ ਧਰਨੇ ਤੇ ਆ ਕੇ ਵਿਸ਼ਵਾਸ ਦਿਵਾਉਂਦਾ ਹੈ, ਕਿਉਂਕਿ ਅਜੇ ਫੈਸਲਾ ਤਾਂ ਹੋਇਆ ਨਹੀਂ ਨਾ, ਚਿੱਠੀ ਕਮੇਟੀ ਨੇ ਅਜੇ ਕੋਈ ਫੈਸਲਾ ਨਹੀਂ ਕੀਤਾ, ਸਾਨੂੰ ਆ ਕੇ ਵਿਸ਼ਵਾਸ ਦਿਵਾਉਂਦੇ ਆ ਬਈ ਭਾਈ ਇਹ ਚਿੱਠੀ ਦੇ ਸੰਦਰਭ 'ਚ ਪੂਰਾ ਵਿਚਾਰ ਕੇ, ਕਿਉਂਕਿ ਮਹਿਤਾ ਸਾਹਿਬ ਵੀ ਸਾਨੂੰ ਪਹਿਲਾਂ ਸਹਿਯੋਗ ਦੇ ਕੇ ਗਏ ਆ ਵੀ ਜੇ ਸਾਨੂੰ ਕੋਈ ਆ ਕੇ ਇਸ ਗੱਲ ਤੇ ਉਠਾਉਂਦਾ ਹੈ ਵੀ ਤੁਸੀਂ ਧਰਨਾ ਸਮਾਪਤ ਕਰ ਦਿਓ ਤਾਂ ਅਸੀਂ ਧਰਨਾ ਸਮਾਪਤ ਕਰ ਦਿਆਂਗੇ।
ਪਰ ਬਹੁਤ ਚੀਜ਼ਾਂ ਤੇ ਸਰਕਾਰ ਨੇ ਆਪਦੇ ਫੈਸਲਿਆਂ ਤੇ ਯੂ ਟਰਨ ਲਿਆ, ਪਿਛਲੇ ਸਮਿਆਂ ਵਿੱਚ ਵੇਖਿਆ ਗਿਆ। ਲੱਗਦਾ ਨਹੀਂ ਕਿਤੇ ਜਿਵੇਂ ਇਹਨਾਂ ਨੇ ਕਿਹਾ ਵੀ 15 ਅਗਸਤ ਨੂੰ ਲੈ ਕੇ ਬਾਅਦ ਚ ਹੋ ਸਕਦਾ ਤੁਹਾਡੇ ਫੈਸਲੇ ਤੇ ਨਾ ਗੌਰ ਕੀਤੀ ਜਾਵੇ, ਕੀ ਇਸ ਬਾਰੇ ਵਿਚਾਰ ਕੀਤੀ ਹੈ?
ਨਹੀਂ, ਸਾਨੂੰ ਤਾਂ ਪੂਰਾ ਯਕੀਨ ਹੈ ਜੀ, ਜਿਹੜੇ ਚੁਣੇ ਹੋਏ, ਜਿਹੜੇ ਪੰਜ ਐਮਐਲਏ ਲੋਕਾਂ ਨੇ ਚੁਣੇ ਹੋਏ ਆ, ਫਿਰ ਮਹਿਤਾ ਸਾਹਿਬ ਹੈ ਜਿਹੜੇ ਉਹ ਵੀ ਆ ਕੇ ਸਾਨੂੰ ਕਹਿ ਕੇ ਗਏ ਆ, ਸਾਨੂੰ ਨਹੀਂ ਇਹ ਯਕੀਨ ਵੀ ਇਹਦੇ ਤੇ ਕੋਈ ਯੂ ਟਰਨ ਮਾਰਨਗੇ। ਤੇ ਬਾਕੀ ਜਿਹੜੀ ਅਸੀਂ ਸਾਡੀ ਮੀਟਿੰਗ ਹੈ, ਇਹ ਮੀਟਿੰਗ ਕਰਕੇ ਸਾਡੇ ਕੋਲੇ ਤਾਂ ਫਿਰ ਆਹ ਦਰੀਆਂ ਫੇਰ ਹੈ ਕਿਤੇ ਤੇ ਆ ਟੈਂਟ ਹੈਗਾ, ਫੇਰ ਕਿਹੜਾ ਸਾਥੋਂ ਦੁਬਾਰੇ ਲੱਗੂ ਨਾ ਜੇ ਫਿਰ ਸਾਨੂੰ ਕੋਈ ਲੋਲੀਪੌਪ ਦੇਣ ਦੀ ਕੋਸ਼ਿਸ਼ ਕਰੂਗਾ ਫੇਰ।